ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਪਹਿਲਾਂ ਆਪਾਂ ਗੁਰਬਾਣੀ ਦਾ ਇੱਕ ਸ਼ਬਦ ਸਰਵਣ ਕਰਦੇ ਹਾਂ, ਉਸ ਤੋਂ ਬਾਅਦ ਮਸਕੀਨ ਜੀ ਦੇ ਕੀਮਤੀ ਬੋਲ ਸੁਣਦੇ ਹਾਂ ਕੂੰਜ ਨੂੰ ਲੈ ਕੇ। ਅੱਜ ਆਪਾਂ ਕੂੰਜ ਦੀ ਗੱਲ ਕਰਨੀ ਆ। ਪਹਿਲਾਂ ਮਸਕੀਨ ਜੀ ਨੂੰ ਸੁਣੀਏ ਤੇ ਸ਼ਬਦ ਸਰਵਣ ਕਰੋ, ਫਿਰ ਆਪਾਂ ਕੂੰਜ ਦੇ ਬਾਰੇ ਗੱਲ ਕਰਦੇ ਹਾਂ। ਧੰਨਵਾਦ।
ਊਡੇ ਊੜਿਆ ਬੈਸੈ ਕੋਸਾ, ਤਿਸ ਪਾਛੈ ਬਚਰੇ ਛਰਿਆ। ਤਿਨ ਕਵਨ ਖਲਾਵੈ ਕਵਨ ਚੁਗਾਵੈ, ਮਨ ਮਹਿ ਸਿਮਰਨ ਕਰਿਆ।
ਜੈਸੇ ਨਵੀਂ ਬਰਫ਼ ਪੈਣੀ ਸ਼ੁਰੂ ਹੋ ਜਾਂਦੀ ਹੈ, ਕੂੰਜਾਂ ਪਹਾੜਾਂ ਨੂੰ ਛੱਡ ਕੇ ਮੈਦਾਨੀ ਇਲਾਕੇ 'ਚ ਆ ਜਾਂਦੀਆਂ, ਬੱਚਿਆਂ ਨੂੰ ਉੱਥੇ ਹੀ ਛੱਡ ਆਈਆਂ, ਬਹੁਤ ਹਜ਼ਾਰਾਂ ਮੀਲ ਆ ਜਾਂਦੀਆਂ। ਫਿਰ ਉਹ ਪਲਦੇ ਕਿਸ ਤਰ੍ਹਾਂ ਨੇ, ਵੱਡੇ ਕਿਸ ਤਰ੍ਹਾਂ ਹੁੰਦੇ ਨੇ? ਮਨ ਮਹਿ ਸਿਮਰਨ ਕਰਿਆ, ਕਿ ਪਰਮਾਤਮਾ ਦਾ ਸਿਮਰਨ ਕੀਤਾ ਹੈ। ਇਹਨੂੰ ਗੁਰਬਾਣੀ ਖੋਲ੍ਹਦੀ, ਗੁਰਬਾਣੀ ਦੇ ਅਰਥ ਗੁਰਬਾਣੀ ਕਰਦੀ। ਚੁਗੇ ਚਿਤਾਰੇ ਵੀ ਚੁਗੇ, ਚੁਗ ਚੁਗ ਚਿਤਾਰੇ, ਜੈਸੇ ਬਛਰੇ ਕੂੰਜ ਮਨ ਮਾਇਆ ਮਮਤਾ ਰੇ। ਕੂੰਜ ਜਦ ਮੈਦਾਨੀ ਇਲਾਕਿਆਂ 'ਚ ਆ ਜਾਂਦੀ ਹੈ, ਦਾਣਾ ਚੁਗਦੀ ਹੈ, ਬੱਚੇ ਨੂੰ ਯਾਦ ਕਰਦੀ ਹੈ, ਫਿਰ ਚੁਗਦੀ ਹੈ, ਯਾਦ ਕਰਦੀ ਹੈ। ਦਾਣੇ ਚੁਗਦੀ ਜਾ ਰਹੀ ਹੈ, ਯਾਦ ਕਰਦੀ ਜਾ ਰਹੀ ਹੈ। ਯਾਦ ਦੇ ਵਿੱਚ ਇਤਨੀ ਗਹਿਰੀ ਲੀਨ ਹੋ ਜਾਂਦੀ ਹੈ, ਭੁੱਲ ਜਾਂਦੀ ਹੈ ਮੈਂ ਯਾਦ ਕਰ ਰਹੀ ਹਾਂ। ਐਸਾ ਪ੍ਰਤੀਤ ਹੋਣ ਲੱਗ ਪੈਂਦਾ ਬੱਚਾ ਹੀ ਚੁਗ ਰਿਹਾ, ਮੈਂ ਨਹੀਂ ਚੁਗ ਰਹੀ। ਇਹਨੂੰ ਕਹਿੰਦੇ ਨੇ ਧਿਆਤਾ ਮਿਟ ਗਿਆ, ਧਿਆਨ ਮਿਟ ਗਿਆ, ਦੇਹ ਰਹਿ ਗਈ।
ਇਹ ਖੇਡਾਂ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ। ਇੱਕ ਪੰਛੀ ਨੂੰ, ਕੂੰਜ ਨੂੰ ਇੰਨੀ ਗਹਿਰੀ ਮਮਤਾ ਦਿੱਤੀ ਆ ਕਿ ਉਹ ਹਜ਼ਾਰਾਂ ਕਿਲੋਮੀਟਰ ਦੂਰ ਬੈਠੀ ਚੋਗਾ ਚੁਗਦੀ ਆ, ਆਪਣੇ ਬੱਚੇ ਦਾ ਸਿਮਰਨ ਕਰਦੀ ਆ ਤੇ ਉੱਥੇ ਉਹ ਕੂੰਜ ਖਤਮ ਹੋ ਜਾਂਦੀ ਆ, ਚੋਗਾ ਤੇ ਉਹਦਾ ਬੱਚਾ ਰਹਿ ਜਾਂਦਾ। ਤਾਂ ਹੀ ਹਜ਼ਾਰਾਂ ਕਿਲੋਮੀਟਰ ਦੂਰ ਬੈਠੇ ਆਲ੍ਹਣੇ ਦੇ ਵਿੱਚ ਉਹਦੇ ਬੱਚੇ ਦਾ ਢਿੱਡ ਭਰ ਜਾਂਦਾ, ਜਿਹਨੂੰ ਆਪਾਂ ਟੈਲੀਪੈਥੀ ਕਹਿੰਦੇ ਆ, ਜਾਂ ਕਈ ਵਾਰ ਆਪਾਂ ਕਹਿ ਦਿੰਦੇ ਆ, ਯਾਰ ਤੈਨੂੰ ਹੁਣੇ ਚੇਤੇ ਕੀਤਾ, ਤੇਰਾ ਫੋਨ ਆ ਗਿਆ। ਇਹ ਨੇ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਜਿਹੜੀਆਂ ਕਈ ਵਾਰ ਸੋਚ ਸਮਝ ਤੋਂ ਪਰੇ ਚਲੇ ਜਾਂਦੀਆਂ ਨੇ। ਕਿੰਨਾ ਵੱਡਾ ਗੁਣ ਦਿੱਤਾ ਇਸ ਪੰਛੀ ਨੂੰ ਪ੍ਰਮਾਤਮਾ ਨੇ। ਆਪਾਂ ਅਕਸਰ ਹੀ ਗੱਲ ਕਰਦੇ ਹਾਂ ਕਿ ਜਿੱਦਾਂ ਦੀ ਇਨਸਾਨ ਦੀਆਂ ਜ਼ਰੂਰਤਾਂ ਹੁੰਦੀਆਂ ਨੇ, ਲੋੜਾਂ ਹੁੰਦੀਆਂ ਨੇ, ਸਾਡੇ ਆਲੇ ਦੁਆਲੇ ਦੀਆਂ ਚੀਜ਼ਾਂ ਉੱਦਾਂ ਹੀ ਬਦਲਣੀਆਂ ਸ਼ੁਰੂ ਹੋ ਜਾਂਦੀਆਂ ਨੇ। ਉਹ ਗੱਲ ਵੱਖਰੀ ਹੈ ਕਿ ਅਸੀਂ ਧਿਆਨ ਨਹੀਂ ਦਿੰਦੇ, ਸਾਨੂੰ ਪਤਾ ਨਹੀਂ ਲੱਗਦਾ, ਪਰ ਪ੍ਰਮਾਤਮਾ ਕਦੇ ਵੀ ਆਪਣੇ ਬੱਚਿਆਂ ਦਾ ਸਾਥ ਨਹੀਂ ਛੱਡਦਾ। ਆਪਾਂ ਹਮੇਸ਼ਾ ਮਤਲਬ ਕੱਢ ਕੇ ਪ੍ਰਮਾਤਮਾ ਨੂੰ ਭੁੱਲ ਜਾਂਦੇ ਹਾਂ। ਦੇਖੋ, ਜੇ ਇੱਕ ਪੰਛੀ ਆਪਣੀ ਸੋਚ ਨੂੰ ਇੰਨੀ ਗਹਿਰੀ ਲਿਜਾ ਸਕਦਾ ਕਿ ਹਜ਼ਾਰਾਂ ਕਿਲੋਮੀਟਰ ਦੂਰ ਬੈਠ ਕੇ ਆਪਣੇ ਬੱਚੇ ਦਾ ਢਿੱਡ ਭਰ ਸਕਦਾ, ਤਾਂ ਸੋਚੋ ਵੀ ਜੇ ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਬਾਰੇ ਇੰਨਾ ਗਹਿਰਾ ਸਿਮਰਨ ਕਰਨਾ ਸ਼ੁਰੂ ਕਰ ਦਈਏ, ਉਹਨੂੰ ਇੰਨੀ ਗਹਿਰਾਈ ਦੇ ਨਾਲ ਪ੍ਰਮਾਤਮਾ ਨੂੰ ਧਿਆਉਣਾ ਸ਼ੁਰੂ ਕਰ ਦਈਏ, ਤਾਂ ਕੀ ਨਹੀਂ ਹੋ ਸਕਦਾ। ਹੋਰ ਚਮਤਕਾਰ ਕੀ ਹੁੰਦੇ ਨੇ? ਇਹ ਚਮਤਕਾਰ ਨਹੀਂ ਤਾਂ ਹੋਰ ਕੀ ਆ? ਹਜ਼ਾਰਾਂ ਕਿਲੋਮੀਟਰ ਦੂਰ ਇੱਕ ਪੰਛੀ ਆਪਣੇ ਬੱਚੇ ਦਾ ਸਿਮਰਨ ਕਰਕੇ ਢਿੱਡ ਭਰ ਰਿਹਾ।
ਉਹ ਵੀ ਗੁਰਬਾਣੀ ਦੇ ਵਿੱਚ ਦਰਜ ਆ। ਗੁਰੂ ਸਾਹਿਬ ਨੇ ਸਾਨੂੰ ਇਹਦੇ ਬਾਰੇ ਇਸੇ ਕਰਕੇ ਦੱਸਿਆ ਕਿ ਸਾਨੂੰ ਪਤਾ ਹੋਵੇ ਕਿ ਕੋਈ ਪੰਛੀ ਆ, ਉਹ ਇੰਨਾ ਗਹਿਰਾ ਸਿਮਰਨ ਕਰ ਸਕਦਾ ਤਾਂ ਅਸੀਂ ਕਿਉਂ ਨਹੀਂ ਕਰ ਸਕਦੇ। ਇਸੇ ਕਰਕੇ ਅਕਸਰ ਹੀ ਕਹਿਣਾ, ਜ਼ਿੰਦਗੀ ਬੜੀ ਖੂਬਸੂਰਤ ਆ। ਅੱਜ ਹੀ ਜਿਹੜੀ ਵੀ ਹਾਲਤ ਦੇ ਵਿੱਚੋਂ, ਜਿੱਥੇ ਵੀ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਅਕਾਲ ਅਕਾਲ ਕੂਕਣਾ ਸ਼ੁਰੂ ਕਰੋ, ਦੇਖਿਓ ਜ਼ਿੰਦਗੀ ਕਿੱਦਾਂ ਬਦਲਦੀ। ਤੁਸੀਂ ਇੱਕ ਕਦਮ ਪੱਟੋ, ਪਰਮਾਤਮਾ 100 ਕਦਮ ਤੁਹਾਡੇ ਵੱਲ ਨੂੰ ਪੱਟਦਾ। ਬਾਕੀ ਸਾਰੀਆਂ ਚੀਜ਼ਾਂ ਆਪਣੇ ਆਪ ਹੀ ਹੋ ਜਾਂਦੀਆਂ ਨੇ, ਕੋਈ ਫਿਕਰ ਕਰਨ ਦੀ ਲੋੜ ਨਹੀਂ ਹੈਗੀ। ਅਸੀਂ ਧਿਆਨ ਨਹੀਂ ਦਿੰਦੇ, ਸੱਚਮੁੱਚ ਸਾਡਾ ਆਲਾ ਦੁਆਲਾ ਚੇਂਜ ਹੋਣਾ ਸ਼ੁਰੂ ਹੋ ਜਾਂਦਾ, ਜਿੱਦਾਂ ਦੀਆਂ ਸਾਡੀਆਂ ਜ਼ਰੂਰਤਾਂ ਲੋੜਾਂ ਹੁੰਦੀਆਂ ਨੇ। ਇੰਨਾ ਸਾਥ ਦਿੰਦਾ ਪਰਮਾਤਮਾ ਆਪਣਾ, ਪਰ ਆਪਾਂ ਅਕਸਰ ਮਤਲਬ ਕੱਢ ਕੇ ਉਹਨੂੰ ਭੁੱਲ ਜਾਈਦਾ। ਉਹ ਕਦੇ ਨਹੀਂ ਭੁੱਲਦਾ ਆਪਾਂ ਨੂੰ। ਅੱਜ ਹੀ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਪਰਮਾਤਮਾ ਦਾ ਨਾਂ ਲੈਣਾ ਸ਼ੁਰੂ ਕਰੋ, ਅਕਾਲ ਅਕਾਲ ਕੂਕਣਾ ਸ਼ੁਰੂ ਕਰੋ। ਧੰਨਵਾਦ।